ਪੰਜਾਬ ਦੀ ਆਮ ਆਦਮੀ ਸਰਕਾਰ ਦੇ ਵਿੱਚ ਮਚ ਗਿਆ ਹੜਕੰਪ, Anmol Gagan maan ਹੋਏ ਬਾਗੀ। ਵਿਖਾਏ ਵਿਰੋਧੀ ਤੇਵਰ Anmol Gagan maan ਨੇ, ਛੱਡਣਗੇ ਆਮ ਆਦਮੀ ਪਾਰਟੀ, ਹੋਣਗੇ ਕਾਂਗਰਸ ਪਾਰਟੀ ਵਿੱਚ ਸ਼ਾਮਲ। ਵੱਡਾ ਬਿਆਨ ਦਿੱਤਾ Anmol Gagan maan ਨੇ ਆਪਣੀ ਹੀ ਪਾਰਟੀ ਦੇ ਉੱਪਰ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਵਿੱਚ ਫੇਰ ਬਦਲ ਕਰਦਿਆਂ ਕੈਬਨਿਟ ਮੰਤਰੀ Anmol Gagan maan ਦਾ ਜੋ ਮੰਤਰੀ ਪਦ ਵਾਪਸ ਲੈ ਲਿਆ, ਬਿਨਾਂ ਕਾਰਨ ਦੱਸੇ ਉਸ ਦਾ ਮੰਤਰੀ ਪਦ ਵਾਪਸ ਲਿਆ ਗਿਆ। ਉਸ ਤੋਂ ਬਾਅਦ Anmol Gagan maan ਇੱਕੋ ਦਮ ਸਦਮੇ ਵਿੱਚ ਆ ਗਏ। ਪੂਰੀ ਫੈਮਿਲੀ ਉਹਨਾਂ ਦੀ ਸਦਮੇ ਦੇ ਵਿੱਚ ਹੈ ਔਰ ਉਹਨਾਂ ਨੂੰ ਜੋ ਕਿ ਕੁਝ ਵੀ ਸੁੱਝ ਨਹੀਂ ਰਿਹਾ ਕਿ ਸਾਡੇ ਕੋਲੋਂ ਕੀ ਗਲਤੀ ਹੋਈ ਹੈ। ਜੋ ਕਿ Anmol Gagan maan ਦੇ ਵੱਲੋਂ ਸਰਕਾਰ ਦੇ ਵਿੱਚ ਹੁੰਦਿਆਂ ਜੋ ਮੰਤਰੀ ਪਦ ਉਹਨਾਂ ਨੂੰ ਸੈਰ ਸਪਾਟਾ ਮਹਿਕਮਾ ਮਿਲਿਆ ਸੀ, ਉਹਨੂੰ ਲੈ ਕੇ ਉਹਨਾਂ ਨੇ ਬਹੁਤ ਵਧੀਆ ਕੰਮ ਕਰ ਰਹੇ ਸੀ। ਰਿਸ਼ਵਤਖੋਰੀ ਔਰ ਪੰਜਾਬ ਦੇ ਨਸ਼ਿਆਂ ਨੂੰ ਬੰਦ ਕਰਨ ਵਾਸਤੇ, ਪੰਜਾਬ ਵਿੱਚ ਜੋ ਗੈਂਗਸਟਰਾਂ ਨੂੰ ਬੰਦ ਕਰਨ ਵਾਸਤੇ ਉਹਨਾਂ ਨੇ ਵੱਡੇ ਬਿਆਨ ਦਿੱਤੇ ਸੀ। ਸੋ ਰਿਸ਼ਵਤਖੋਰੀ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਕਿ ਮੇਰੇ ਨਾਂ ਦੇ ਉੱਪਰ ਜੋ ਪੈਸੇ ਵਸੂਲੇ ਜਾ ਰਹੇ ਨੇ, ਰਿਸ਼ਵਤਾਂ ਲਈਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਉਹਨਾਂ ਨੇ ਪਿੱਛੇ ਬਿਆਨ ਦਿੱਤਾ ਕਿ ਕੋਈ ਵੀ ਐਸਾ ਜਿਹੜਾ ਕਿ ਮੇਰੇ ਨਾਂ 'ਤੇ ਕੋਈ ਪੈਸਾ ਲਵੇਗਾ, ਉਸ ਨੂੰ ਮੈਂ ਨਹੀਂ ਬਖਸ਼ਾਂਗੀ, ਕਿਉਂਕਿ ਰਿਸ਼ਵਤਖੋਰੀ ਜਿਹੜੀ ਹੈ ਉਸ ਨੂੰ ਮੈਂ ਬੰਦ ਕਰਨ ਵਾਸਤੇ ਆਈ ਹਾਂ ਰਾਜਨੀਤੀ ਦੇ ਵਿੱਚ। ਸੋ Anmol Gagan maan ਨੂੰ ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਚਨਚੇਤ ਉਹਨਾਂ ਦਾ ਮੰਤਰੀ ਪਦ ਵਾਪਸ ਲੈ ਲਿਆ ਔਰ ਉਹਨਾਂ ਦਾ ਜੋ ਤੋਹਮਤ ਲਾਈ ਗਈ ਉਹਨਾਂ ਉੱਤੇ ਕਿ ਉਹਨਾਂ ਨੇ ਜਦੋਂ ਚੋਣਾਂ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਅਸੀਂ ਸਰਕਾਰ ਬਣਦਿਆਂ ਸਾਰ ਹੀ MSP 5 ਮਿੰਟਾਂ ਦੇ ਵਿੱਚ ਜਿਹੜੀ ਕਿ ਲਾਗੂ ਕਰਵਾ ਦਿਆਂਗੇ। ਸੋ ਇਹੋ ਜਿਹਾ ਤੋਹਮਤਾਂ ਜੋ ਚੋਣਾਂ ਤੋਂ ਪਹਿਲਾਂ ਉਹਨਾਂ ਨੇ ਇਹ ਭਾਸ਼ਣ ਦਿੱਤਾ ਸੀ, ਉਸ ਤੋਂ ਬਾਅਦ 2.5 ਸਾਲਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਮੰਤਰੀ ਪਦ ਦਾ ਇਹ ਖਮਿਆਜਾ ਭੁਗਤਣਾ ਪਿਆ, ਆਪਣਾ ਮੰਤਰੀ ਪਦ ਗਵਾ ਕੇ। ਹੁਣ Anmol Gagan maan ਜਿਹੜੇ ਕਿ ਬਹੁਤ ਹੀ ਆਪਣੀ ਸਰਕਾਰ ਨੂੰ ਘੇਰਦਿਆਂ ਹੋਇਆਂ ਕਹਿ ਰਹੇ ਨੇ ਕਿ ਇਹ ਸਰਕਾਰ ਵੀ ਦੂਸਰੀਆਂ ਸਰਕਾਰਾਂ ਵਾਂਗੂ ਜਿਹੜੇ ਰਾਹਾਂ 'ਤੇ ਚੱਲ ਪਈ ਹੈ। ਅੱਜ ਜੋ ਕਿ ਆਮ ਆਦਮੀ ਪਾਰਟੀ ਬਣੀ ਸੀ, ਜਿਸ ਦੀ ਸੋਚ ਸੀ ਕਿ ਅੱਜ ਅਸੀਂ ਪੰਜਾਬ ਨੂੰ ਇੱਕ ਨੰਬਰ ਸੂਬਾ ਬਣਾਉਣਾ ਹੈ, ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਕਰਨਾ ਹੈ, ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨਾ ਹੈ, ਬੇਅਦਬੀ ਦੇ ਉੱਪਰ ਇਨਸਾਫ ਦਿਵਾਉਣਾ ਹੈ, ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ, ਉਹ ਸਭ ਕੁਛ ਜਿਹੜਾ ਕਿ ਪਿੱਛੇ ਰਹਿ ਗਿਆ ਔਰ ਆਪ ਦੀ ਸਰਕਾਰ ਦੇ ਵੱਲੋਂ ਵੀ ਦੂਸਰੀਆਂ ਸਰਕਾਰਾਂ ਦੇ ਰਸਤੇ ਦੇ ਉੱਪਰ ਚੱਲਣਾ ਸ਼ੁਰੂ ਕਰਤਾ, ਜਿਸ ਨੂੰ ਲੈ ਕੇ ਅੱਜ Anmol Gagan maan ਨੇ ਆਪਣੀ ਸਰਕਾਰ ਦੇ ਜਿਹੜੇ ਵੱਡੇ ਖੁਲਾਸੇ ਕੀਤੇ ਨੇ ਔਰ ਕਿਤੇ ਨਾ ਕਿਤੇ ਉਹਨਾਂ ਨੇ ਕਾਂਗਰਸ ਪਾਰਟੀ ਵਾਲੇ ਪਾਸੇ ਉਹਨਾਂ ਦਾ ਜਿਹੜਾ ਇਸ਼ਾਰੇ ਹੁੰਦੇ ਜਾਪਦੇ ਨੇ।
ਕਿਉਂਕਿ ਪਿਛਲੇ ਕੁਝ ਮਹੀਨਿਆਂ ਵਿੱਚ ਉਹਨਾਂ ਦਾ ਜੋ ਵਿਆਹ ਹੋਇਆ ਸੀ ਔਰ ਉਹਨਾਂ ਦੇ ਪਤੀ ਜਿਹੜੇ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਨੇ, ਜੋ ਉਹਨਾਂ ਦਾ ਸਹੁਰਾ ਪਰਿਵਾਰ ਹੈ। ਸੋ ਕਾਂਗਰਸ ਪਾਰਟੀ ਦੇ ਵੱਲੋਂ Raja warring ਨੇ ਵੀ ਉਹਨਾਂ ਦਾ ਜਿਹੜਾ ਸਵਾਗਤ ਕੀਤਾ ਹੈ ਕਿ Anmol Gagan maan ਦੇ ਉੱਪਰ ਜੋ ਆਮ ਆਦਮੀ ਪਾਰਟੀ ਨੇ ਤੋਹਮਤ ਲਾਈ ਹੈ, ਸੋ Anmol Gagan maan ਬਹੁਤ ਹੀ ਸਾਫ਼ ਸੁਥਰੀ ਛਵੀ ਦੇ ਨੇ ਔਰ ਉਹਨਾਂ ਨੇ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਮੁੱਖ ਮੰਤਰੀ ਭਗਵੰਤ ਮਾਨ ਗੱਲ ਕਰਦੇ ਸੀ, ਉਹਦੇ ਵਿੱਚ ਉਹ ਪੂਰਾ ਯੋਗਦਾਨ ਪਾ ਰਹੇ ਸੀ। ਲੇਕਿਨ ਕਿਤੇ ਨਾ ਕਿਤੇ ਕੁਝ ਇਹੋ ਜਿਹੇ ਲੀਡਰ ਨੇ ਜਿਹੜੇ ਅੰਦਰ ਖਾਤੇ ਰਿਸ਼ਵਤਾਂ ਲੈ ਕੇ ਪੰਜਾਬ ਨੂੰ ਜਿਹੜਾ ਕਿ ਬਰਬਾਦ ਕਰਨ ਲੱਗੇ ਹੋਏ ਨੇ, ਜਿਸ 'ਤੇ ਗਗਨ ਮਾਨ ਨੇ ਜਿਹੜਾ ਕਿ ਗੁੱਸਾ ਜ਼ਾਹਿਰ ਕੀਤਾ ਸੀ। ਸੋ ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਪਦ ਤੋਂ ਹੱਥ ਧੋਣੇ ਪਏ। ਸੋ ਹੁਣ ਜੋ ਉਹਨਾਂ ਦੇ ਪਤੀ ਸ਼ਹਿਬਾਜ਼ ਸਿੰਘ ਸੋਹੀ, ਜਿਹੜੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਕੀਲ ਨੇ, ਔਰ ਉਹਨਾਂ ਨੇ ਕਾਂਗਰਸ ਪਾਰਟੀ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਛਲਾ ਜਿਹੜਾ ਰਾਜਨੀਤੀ ਜੀਵਨ ਹੈ, ਉਹਨਾਂ ਦੇ ਮਾਤਾ ਸੀਲਮ ਸੋਹੀ ਜੋ ਕਿ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਵੀ ਲੜ ਚੁੱਕੇ ਨੇ, ਹੁਣ ਕਾਂਗਰਸ ਪਾਰਟੀ ਦੇ ਵੱਲ ਉਹਨਾਂ ਦੀਆਂ ਜਿਹੜੀਆਂ ਨਜ਼ਦੀਕੀਆਂ ਹੋ ਸਕਦੀਆਂ ਨੇ, ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਸਕਦੇ ਨੇ, ਆਉਣ ਵਾਲੇ ਕੁਝ ਦਿਨਾਂ 'ਚ ਵੱਡਾ ਧਮਾਕਾ ਕਰ ਸਕਦੇ ਨੇ ਗਗਨ ਮਾਨ। ਸ਼ਹਿਬਾਜ਼ ਸਿੰਘ ਸੋਹੀ ਜੋ ਉਹਨਾਂ ਦੇ ਹਸਬੈਂਡ ਨੇ, ਜੋ ਪਤੀ ਨੇ, ਜਿਨ੍ਹਾਂ ਦਾ ਕਾਂਗਰਸ ਪਾਰਟੀ ਨਾਲ ਸ਼ੁਰੂ ਤੋਂ ਲੈ ਕੇ ਜਿਹੜੇ ਜੁੜੇ ਹੋਏ ਨੇ। ਸੋ ਕਾਂਗਰਸ ਪਾਰਟੀ ਦੇ ਵੱਲੋਂ ਵੀ ਉਹਨਾਂ ਦਾ ਸਵਾਗਤ ਕੀਤਾ ਜਾਵੇਗਾ। Raja warring ਨੇ ਉਹਨਾਂ ਦੇ ਜਿਹੜਾ ਕਿ ਮੰਤਰੀ ਪਦ ਜਾਣ 'ਤੇ ਵੀ ਜਿਹੜਾ ਦੁੱਖ ਜ਼ਾਹਿਰ ਕੀਤਾ ਹੈ ਔਰ ਉਹਨਾਂ ਦਾ ਕਾਂਗਰਸ ਪਾਰਟੀ ਵਿੱਚ ਸਵਾਗਤ ਕਰਨ ਵਾਸਤੇ ਵੀ Raja warring ਨੇ ਕਿਹਾ ਕਿ ਜੇਕਰ ਆਉਣ ਵਾਲੇ ਕੁਝ ਦਿਨਾਂ ਵਿੱਚ Anmol Gagan maan Congress party ਵਿੱਚ ਆਉਂਦੇ ਨੇ ਤਾਂ ਅਸੀਂ ਉਹਨਾਂ ਨੂੰ ਪੂਰਾ ਮਾਣ ਸਨਮਾਨ ਦਿਆਂਗੇ ਔਰ ਉਹਨਾਂ ਨੂੰ 2027 ਦੇ ਵਿੱਚ ਫਿਰ ਅਸੀਂ ਮੰਤਰੀ ਪਦ ਦੇਵਾਂਗੇ ਗਗਨ ਮਾਨ ਨੂੰ, ਜੋ ਕਿ ਪੰਜਾਬ ਦੀ ਸੇਵਾ ਕਰ ਸਕਣ।